ਇੱਕ ਦਿਨ 'ਚ 6 ਲੱਖ ਦਾ ਕੰਮ ਮੰਨਦਾ ਕੋਈ ਕਰ ਸਕਦਾ? ਨਹੀਂ ਕਰ ਸਕਦਾ। 6 ਲੱਖ ਦਾ ਕੰਮ ਕੀਤਾ ਹੈ ਅਸੀਂ। ਸਤਿ ਸ੍ਰੀ ਅਕਾਲ, ਰਾਮ ਰਾਮ, ਸਵਾਗਤ ਹੈ ਸਾਡੇ ਅੱਜ ਦੇ ਵਲੌਗ ਦੇ ਵਿੱਚ। ਲਓ ਜੀ, ਦਿਨ ਦੀ ਸ਼ੁਰੂਆਤ ਹੋ ਗਈ ਆ, ਆਪਾਂ ਚੱਲੇ ਆ ਕੰਮ ਤੇ। ਅੱਜ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਗੱਡੀ ਦੇ ਵਿੱਚੋਂ, ਕਿਉਂਕਿ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ। ਤੇ ਚਲੋ ਜੀ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਇੱਥੇ ਆ ਬੰਦਾ ਖੜਦਾ ਹੈ, ਬਾਪੂ ਇੱਕ, ਉਹ ਖੜਾ, ਤੁਹਾਨੂੰ ਦਿਸਦਾ ਹੋਊਗਾ, ਆ ਖੜਾ, ਦੇਖ ਲਿਆ। ਇਹ ਸਵੇਰੇ 7:30 ਵਜੇ ਖੜਦਾ ਹੈ ਤੇ 8 ਵਜੇ ਇਹਦੀ ਫੈਕਟਰੀ ਖੁੱਲ੍ਹਦੀ ਆ। ਇਹਨੇ ਅੱਧਾ ਘੰਟਾ ਐਂ ਬਾਹਰ ਖੜੇ ਰਹਿ ਜਾਣਾ ਤੇ ਐਂ ਸਾਰਿਆਂ ਨੂੰ ਹੱਥ ਖੜੇ ਕਰਨਾ ਇਹਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ। ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ। ਛੁੱਟੀ ਟਾਈਮ 5:30, 5 ਵਜੇ ਦੀ ਛੁੱਟੀ ਹੋ ਜਾਂਦੀ, 5:30 ਅਸੀਂ ਵਾਪਸੀ ਆਉਂਦੇ ਹਾਂ ਅੱਧੇ ਘੰਟੇ ਬਾਅਦ। ਤੇ ਸ਼ਾਮਾਂ ਨੂੰ ਵੀ ਇਹਨੇ ਇੱਥੇ ਹੀ ਖੜਾ ਹੋਣਾ ਤੇ ਸਵੇਰੇ ਵੀ ਇੱਥੇ ਹੀ।
ਤੇ ਉਮਰ ਵੀ ਦੇਖ ਲਓ, ਤਾਂ ਵੀ ਕੰਮ ਕਰਦਾ।
ਦੇਖ ਲਓ, ਉਮਰ ਕਿੰਨੀ ਹੋਈ ਆ ਉਹਦੀ, ਤੇ ਫਿਰ ਵੀ ਇਹ ਬੰਦਾ ਕੰਮ ਕਰਦਾ। ਸਾਰਿਆਂ ਨੂੰ, ਜਿੰਨੇ ਵੀ ਲੰਘਣੇ ਆ, ਕੋਈ ਇਹਨੂੰ ਜਾਣਦਾ ਹੈ, ਕੋਈ ਇਹਨੂੰ ਨਹੀਂ ਜਾਣਦਾ ਹੈਗਾ, ਇਹਨੇ ਸਾਰਿਆਂ ਨੂੰ ਹੱਥ ਖੜੇ ਕਰਨਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਦੋਂ ਅਸੀਂ ਸ਼ੁਰੂ ਸ਼ੁਰੂ ਚ ਆਏ ਸੀ ਨਾ, ਅਸੀਂ ਸੋਚਦੇ ਸੀ ਕਿ ਮੈਂ ਪਤਾ ਨਹੀਂ ਕੌਣ ਹੈ, ਕਾਹਤੋਂ ਹੱਥ ਖੜਾ ਕਰਦਾ। 15-20 ਦਿਨ ਨਿਕਲੇ, ਫਿਰ ਅਸੀਂ ਦੇਖਿਆ, ਨੋਟਿਸ ਕੀਤਾ ਵੀ ਇਹ ਤਾਂ ਸਾਰਿਆਂ ਨੂੰ ਹੀ ਕਰਦਾ। ਸਵੇਰੇ ਹੋਵੇ, ਸ਼ਾਮ ਹੋਵੇ, ਮੀਂਹ ਹੋਵੇ, ਮੀਂਹ ਪੈਂਦੀ 'ਚ ਵੀ ਵਿੱਚ ਛਤਰੀ ਲੈ ਕੇ ਇਹਨੇ ਬਾਹਰ ਹੀ ਖੜਿਆ ਹੋਣਾ। ਦੇਖ ਲਓ ਕਿੰਨੀ ਰਿਸਪੈਕਟ ਕਰਦੇ ਆ ਇਹ ਬੰਦੇ। ਬੜਾ ਭਲਾ ਮਾਨਸ ਹੈ ਵਿਚਾਰਾ, ਭੋਲਾ ਹੈ। ਸ਼ਾਮਾਂ ਨੂੰ ਵੀ ਦਿਖਾਵਾਂਗੇ ਤੁਹਾਨੂੰ, ਸ਼ਾਮਾਂ ਨੂੰ ਖੜਾ ਹੋਊਗਾ ਜੀ।
ਪਰ ਕਈ ਵਾਰੀ ਅਸੀਂ ਲੇਟ ਹੋ ਜਾਂਦੇ ਹਾਂ।
ਕਈ ਵਾਰੀ ਲੇਟ ਹੋ ਜਾਂਦੇ ਆ, ਫਿਰ ਤਾਂ ਵਿਚਾਰਾ ਅੰਦਰ ਵੜੀ ਜਾਂਦਾ ਫਿਰ ਉਹ, ਕਿਉਂਕਿ ਇਹਦਾ ਅੱਧੇ ਘੰਟੇ ਦਾ ਟਾਈਮ ਹੁੰਦਾ ਹੈ ਨਾ।
ਅਗਲੇ ਨੇ ਵੀ ਘਰੇ ਜਾਣਾ ਹੁੰਦਾ।
ਅਗਲੇ ਨੇ ਘਰੇ ਵੀ ਜਾਣਾ ਹੁੰਦਾ ਹੈ। ਫਿਰ 8 ਵਜੇ ਇਹਨੇ ਸਵੇਰੇ ਫੈਕਟਰੀ ਵੀ ਖੋਲ੍ਹਣੀ ਹੁੰਦੀ ਹੈ, ਯਾਨੀ ਕਿ ਖੋਲ੍ਹੀ ਤਾਂ ਹੁੰਦੀ ਹੈ, ਬਾਹਰ ਹੀ ਖੜਾ ਹੁੰਦਾ ਹੈ, ਕੰਮ ਇਹਨੇ 8 ਵਜੇ ਚਾਲੂ ਕਰਨਾ ਹੈ। ਆਪ ਇਹਨੇ ਪਹਿਲਾਂ ਹੀ ਜਾਣਾ। ਆਪਾਂ ਚੱਲੇ ਹੁਣ ਕੰਮ ਤੇ, ਮਿਲਦੇ ਆ ਤੁਹਾਨੂੰ ਫੈਕਟਰੀ ਦੇ ਵਿੱਚ। ਮਾਲ ਉਤਾਰ ਲਿਆ ਗੱਡੀ ਦੇ ਵਿੱਚੋਂ, ਮਾਲ ਉਤਰ ਗਿਆ ਤੇ ਆਪਣਾ ਆ ਗਿਆ ਪਲਾਨ ਇਹ ਵਾਲਾ। ਉਹੀ ਐਕਸਪੈਂਸਿਵ ਮਟੀਰੀਅਲ ਤੇ ਬਹੁਤ ਮਹਿੰਗਾ ਮਟੀਰੀਅਲ ਹੈ, ਜਿਹੜੀ ਆਪਾਂ ਰੂਫ ਕਿਚਨ ਇੱਕ ਵਾਰੀ ਪਹਿਲਾਂ ਲਾ ਕੇ ਆਏ ਸੀਗੇ, ਉਹ ਵਾਲਾ ਪੀਸ ਹੈ ਇਹ। ਇਹਨੂੰ ਕੱਟਦੇ ਆ ਤੇ ਬਹੁਤ ਸੋਹਣਾ, ਬਹੁਤ ਸੋਹਣਾ ਪੱਥਰ ਹੈ ਇਹ, ਨਾ ਕਰੀਮ ਹੈ ਨਾ ਵਾਈਟ ਹੈ। ਡਿਜ਼ਾਈਨਿੰਗ ਚੈੱਕ ਕਰੋ।
ਇਹਦਾ ਡਿਜ਼ਾਈਨ ਹੈ। ਇੱਕ ਆਹ ਪੀਸ ਹੈ, ਇੱਕ ਆਹ ਪੀਸ ਹੈ, ਟੇਬਲ ਟੌਪ ਹੈ, ਰਸੋਈ ਇਹ ਵੀ ਬਹੁਤ ਵਧੀਆ ਲੱਗਦੀ ਹੈ। ਚਲੋ ਜੀ, ਕੱਟਦੇ ਹਾਂ ਇਹਨੂੰ, ਦਿਖਾਉਂਦੇ ਤੁਹਾਨੂੰ। ਲਓ ਜੀ, ਪੀਸ ਆਪਣੇ ਵੱਢੇ ਗਏ, ਸਾਰੇ ਪੀਸ ਕੱਟ ਤੇ, ਤਿੰਨ ਸਲੈਬਾਂ ਵੱਢਤੀਆਂ। ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ, ਮੈਨੂੰ ਬਹੁਤ ਪਸੰਦ ਹੈ ਇਹ ਪੱਥਰ। ਤੇ ਆਪਾਂ ਉੱਧਰ ਦੇਖਦੇ ਹਾਂ ਆਪਣੇ ਵਾਲੇ ਬੰਦੇ। ਇੱਧਰ ਆ ਵੇਖੋ ਸਲੈਬ, ਫਾਈਨਲ ਲੁੱਕ। ਆਪਣੇ ਬੰਦੇ ਦੇਖਦੇ ਆ, ਟਾਈਮ ਹੋ ਗਿਆ ਰੋਟੀ ਦਾ, ਅੱਧਾ ਘੰਟਾ ਰਹਿ ਗਿਆ। ਕੀ ਕਰਦੇ ਆ? ਇੱਧਰ ਲੱਗੇ ਹੋਏ ਆ ਚੋਬਰ। ਆ ਵੀ ਤਿਆਰ ਕਰਤਾ, ਆ ਵੀ ਤਿਆਰ ਕਰਤਾ। ਇੱਧਰ ਆ ਕਰਦਾ ਪਿਆ ਭਾਂਡੇ ਧੋਣ ਵਾਲਾ ਤਿਆਰ। This one is
Lava loose.
Lava loose ਨਾ। This is a ਪੀਆ।
Pia.
ਇਹਨੂੰ ਕਹਿੰਦੇ ਆ ਪੀਆ।
Pia pulido.
ਇਹਨੂੰ ਪੋਲਿਸ਼ ਕਰਦਾ ਪਿਆ, ਇਹਦੇ ਥੱਲੇ ਲੱਗਣਾ। ਇਹ ਇਹਦਾ ਭਾਂਡੇ ਧੋਣ ਵਾਲਾ, ਭਾਂਡੇ ਧੋਣ ਵਾਲਾ ਇਹ ਆ। ਇਹ ਆ ਮੁੱਲਾ। ਇਹਦਾ ਮੁੱਲਾ ਨਾਂ ਕਿਉਂ ਰੱਖਿਆ, ਇਹ ਅਸੀਂ ਤੁਹਾਨੂੰ ਬਾਅਦ ਚ ਦੱਸਾਂਗੇ। ਇਹਦੀ ਬਹੁਤ ਡੂੰਘੀ ਕਹਾਣੀ ਹੈ, ਠੀਕ ਹੈ। ਇੱਧਰ ਆ ਲੱਗਾ ਹੋਇਆ ਕਰਦਾ ਪਿਆ। ਤੇ ਤਿਆਰ ਹੋ ਜਾਏਗੀ ਨਾ ਰਸੋਈ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਜਿਹੜਾ ਥੱਲੇ ਲੱਗਾ ਨਾ ਭਾਂਡੇ ਧੋਣ ਵਾਲਾ, ਇਹ ਬੜਾ ਸੋਹਣਾ ਲੱਗਣਾ। ਡਿਜ਼ਾਈਨ ਮਿਲਾਏ ਆ ਇਹਦੇ। ਇੱਕ ਇੱਧਰ ਪੀਸ ਲੱਗਣਾ ਹੈ, ਇਹਦਾ ਡਿਜ਼ਾਈਨ ਮਿਲਾਇਆ ਇੱਧਰ, ਇੱਕ ਇੱਧਰ ਪੀਸ ਲੱਗਣਾ, ਇਹਦਾ ਡਿਜ਼ਾਈਨ ਮਿਲਾਇਆ। ਇਹ ਲਾਈਨ ਕਿੱਧਰ ਨੂੰ ਜਾਂਦੀ ਆ, ਫਿਰ ਉਹ ਪੀਸ ਦੀ ਲਾਈਨ ਇੱਧਰ ਨੂੰ ਜਾਂਦੀ ਆ। ਤੇ ਜਿਵੇਂ ਆਹ ਆ, ਇਹ ਵੀ ਡਿਜ਼ਾਈਨ ਮਿਲਾਇਆ, ਇਹ ਪੀਸ ਕਿੱਧਰ ਲੱਗਣਾ, ਇਹਦੇ ਡਿਜ਼ਾਈਨ ਤੇ ਉਹਦੇ ਡਿਜ਼ਾਈਨ ਕਨੈਕਟ ਹੋਣੇ ਆ। ਅੱਗੇ ਆ ਪੀਸ ਲੱਗਣਾ, ਕਨੈਕਟਿੰਗ ਹੋਏਗੀ। 5 ਘੰਟੇ ਲੱਗ ਗਏ ਤਿੰਨ ਸਲੈਬਾਂ ਵੱਢਣ ਲੱਗੇ, 5 ਘੰਟਿਆਂ ਦੇ ਵਿੱਚ ਵੱਢੀ। ਚਲੋ ਜੀ, ਖਾਂਦੇ ਹਾਂ ਰੋਟੀ, ਮਿਲਦੇ ਹਾਂ ਰੋਟੀ ਤੋਂ ਬਾਅਦ।
ਲਓ ਜੀ, ਆਹ ਲੱਗ ਗਿਆ ਆਪਣਾ ਭਾਂਡੇ ਧੋਣ ਵਾਲਾ ਸਿੰਕ ਵੀ ਤਿਆਰ ਹੈ, ਮੋਰਾ ਵੀ ਕੱਢਤਾ ਟੂਟੀ ਵਾਲਾ, ਠੀਕ ਹੈ। ਸਾਰੀ ਕਿਚਨ ਤਿਆਰ ਹੋ ਗਈ ਹੈ। ਇੱਕ ਉਹ ਵੀ ਹੋ ਗਈ, ਉਹ ਵੀ ਹੋ ਗਈ, ਇਹ ਵੀ ਹੋ ਗਈ। ਉਹ ਪੀਸ ਪਏ ਆ ਇਹਨਾਂ ਦੇ। ਇੱਧਰ ਲੱਗਣਾ ਚੁੱਲ੍ਹਾ ਬਿਜਲੀ ਵਾਲਾ ਵੱਡਾ ਪੀਸ। ਤੇ ਸਹੀ ਆ, ਅੱਜ ਇੱਕ ਕਿਚਨ ਤਿਆਰ ਹੋ ਗਈ ਆ। 5000 ਯੂਰੋ ਦਾ ਕੰਮ ਕਰਤਾ। ਕਿੰਨੇ ਦਾ? 5000 ਯੂਰੋ, 5-6 ਹਜ਼ਾਰ ਯੂਰੋ ਦੀ ਰਸੋਈ ਹੈਗੀ ਆ ਇਹ। 5-6 ਲੱਖ ਦਾ ਕੰਮ ਕਰਤਾ ਇੱਕ ਦਿਨ ਚ। 6 ਲੱਖ ਦਾ ਕੰਮ ਮੰਨਦਾ ਕੋਈ ਕਰ ਸਕਦਾ? ਨਹੀਂ ਕਰ ਸਕਦਾ। 6 ਲੱਖ ਦਾ ਕੰਮ ਕੀਤਾ ਹੈ ਅਸੀਂ। ਕਰੋ ਚੈੱਕ ਕੇਰਾਂ। ਪਰ ਸਾਡੇ ਨਹੀਂ ਹੈਗੇ, ਹੈਗੇ ਮਾਲਕ ਦੇ ਆ। ਸਾਨੂੰ ਉਹੀ ਦਿਹਾੜੀ ਮਿਲਣੀ ਆ, ਸਾਨੂੰ ਤਾਂ ਉਹੀ ਦਿਹਾੜੀ ਮਿਲੇਗੀ। ਤੇ ਚਲੋ ਜੀ, ਅੱਗੇ ਇੱਕ ਪਲਾਨ ਹੋਰ ਆਇਆ, ਆਪਾਂ ਉਹ ਕੱਟਦੇ ਹਾਂ। ਇੱਧਰ ਵੇਖੋ ਮੈਂ ਕਿਵੇਂ ਦਾ ਪੀਸ ਬਣਾਇਆ। ਇਹ ਸਾਰਾ ਇੱਥੇ ਮਸ਼ੀਨ ਤੇ ਕੱਟਿਆ। ਅਲੱਗ-ਅਲੱਗ ਪੀਸ ਸੀਗੇ। ਨਵੀਂ ਕਿਚਨ ਆਈ ਹੈ। ਪਲਾਕੇ ਦਾ ਭਾਂਡੇ ਧੋਣ ਵਾਲਾ ਲੱਗਣਾ ਇਹਦੇ ਵਿੱਚ। ਪੀਸ ਬਣਾ ਕੇ ਸਲੈਬ ਚੋਂ ਕੱਢਿਆ, ਪੂਰਾ ਕੀਤਾ ਪੀਸ। ਆਹ ਵਾਲੀ ਕਿਚਨ ਆਈ ਹੈ। ਅਗਲੀ ਰਸੋਈ ਦਿਖਾਉਂਦੇ ਹਾਂ ਤੁਹਾਨੂੰ। ਸਾਡੇ ਅੱਜ ਪੈਂਦਾ ਮੀਂਹ ਕੱਲ੍ਹ ਦਾ। ਮੌਸਮ ਵੇਖੋ ਕਿੱਡਾ ਵਧੀਆ ਹੋਇਆ, ਬੱਦਲ ਆਏ ਹੋਏ ਆ ਥੱਲੇ ਸਾਰੇ। ਚੈੱਕ ਕਰੋ ਕੇਰਾਂ ਮੌਸਮ, ਪੂਰਾ ਘੈਂਟ ਗੱਲਬਾਤ ਬਣੀ ਪਈ ਹੈ ਅੱਜ। ਆਨੰਦ ਮਾਣੋ ਮੌਸਮ ਦਾ। ਇੱਧਰ ਵੇਖੋ, ਮੱਠੀ ਮੱਠੀ ਭੂਰ ਤੇ ਨਾਲ ਮੀਂਹ। ਮੀਂਹ 2 ਦਿਨ ਹੋ ਗਏ, ਕੱਲ੍ਹ ਦਾ ਪੈ ਰਿਹਾ। 2 ਦਿਨ ਹੋ ਗਏ ਮੀਂਹ ਪੈਂਦੇ ਨੂੰ। ਪਰਸੋਂ ਰਾਤ ਘੱਟ ਸੀਗਾ, ਕੱਲ੍ਹ ਸਾਰਾ ਦਿਨ, ਅੱਜ ਸਾਰਾ ਦਿਨ, ਰਾਤ ਸਾਰੀ।
ਪੂਰੇ ਹਫ਼ਤੇ।
ਇੱਕ ਹਫ਼ਤਾ ਮੀਂਹ ਦੱਸਿਆ ਪੂਰਾ। ਲਓ ਜੀ, ਆਪਾਂ ਹੋ ਗਏ ਨਹਾ ਧੋ ਕੇ ਰੈਡੀ ਤੇ ਆ ਗਏ ਆ ਘਰੇ। ਸਾਡੀ ਲਾਈਟ ਖਰਾਬ ਹੋਈ ਆ, ਇੱਧਰੋਂ ਜੋੜ ਲਾ ਕੇ ਤੇ ਇੱਧਰੋਂ ਗੀਜ਼ਰ ਚਲਾਇਆ। ਆਹ ਵਾਲਾ ਪਲੱਗ ਖਰਾਬ ਹੋ ਗਿਆ ਸਾਡਾ। ਤੇ ਅੱਜ ਬਣਾਉਣ ਲੱਗੇ ਆਪਾਂ ਦਾਲ ਤੇ ਕੱਦੂ, ਜੁਗਨੀ ਪੇਠਾ ਜਿਹਨੂੰ ਕਹਿੰਦੇ ਆ। ਤੇ ਆਪਣੇ ਕਈ ਦਿਨਾਂ ਤੋਂ ਵਲੌਗ ਨਹੀਂ ਸੀ ਆ ਰਹੇ ਤੇ ਅੱਜ ਆਪਾਂ ਬਣਾਇਆ ਵਲੌਗ। ਤੇ ਵਲੌਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ ਲਓ ਜੀ, ਆਪਾਂ ਨਾ ਹੁਣ ਤੜਕਾ ਲਾਉਣ ਵਾਲਾ ਰਹਿ ਗਿਆ, ਬਸ ਤੜਕਾ ਲਾਉਂਦੇ ਆ। ਸਾਰਾ ਕੁਝ ਕੱਟ ਕੁੱਟ ਕੇ ਮੈਂ ਪਾਤਾ ਵਿੱਚ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Okay, bye, tata, good night.